ਮੀਟਿੰਗ ਕਰੂੰਗਾ ਪੱਚੀ ਜੁਲਾਈ ਨੂੰ। ਪੱਚੀ ਜੁਲਾਈ ਦੀ ਮੀਟਿੰਗ ਵੀ ਅੱਗੇ ਪਾ ਦਿੱਤੀ ਆ, ਦੋ ਅਗਸਤ ਨੂੰ ਕਰਤੀ, ਫਿਰ ਬਾਈ ਅਗਸਤ ਨੂੰ ਕਰਤੀ, ਹੁਣ ਦੁਬਾਰਾ ਮੀਟਿੰਗ। ਜਿਸ ਕਰਕੇ ਪੰਜਾਬ ਦਾ ਮੁਲਾਜ਼ਮ ਆ, ਚਾਹੇ ਰਿਟਾਇਰਮੈਂਟ ਮੁਲਾਜ਼ਮ ਆ ਜਾਂ ਰੈਗੂਲਰ ਮੁਲਾਜ਼ਮ ਆ ਜਾਂ ਕੱਚਾ ਮੁਲਾਜ਼ਮ ਆ, ਮੁੱਖ ਮੰਤਰੀ ਭਗਵੰਤ ਮਾਨ ਦੀ ਜੋ ਟਾਲਮਟੋਲ ਨੀਤੀ ਆ, ਉਹ ਤੋਂ ਬਹੁਤ ਤੰਗ ਆ। ਜਿਸ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਬਰਨਾਲੇ ਦੇ ਵਿੱਚ ਜਿਵੇਂ ਚੋਣਾਂ ਆ ਰਹੀ ਆ, ਗਿੱਦੜਬਾਹਾ ਵਿੱਚ ਆ ਰਹੀ ਆ ਜਾਂ ਚੱਬੇਵਾਲ ਆ ਰਹੀ ਆ, ਉਹਦੇ ਮੁੱਖ ਮੰਤਰੀ ਜੋ ਭਗਵੰਤ ਮਾਨ ਨੂੰ ਘੇਰਨ ਦੀ ਤਿਆਰੀ ਕਰ ਲਈ ਆ, ਕਿਉਂਕਿ ਮੁਲਾਜ਼ਮਾਂ ਦੀਆਂ ਮੁੱਖ ਮੰਗਾਂ ਹਨ ਜੋ ਉਹਨਾਂ ਰਿਟਾਇਰਮੈਂਟ ਸਾਥੀ ਆ, ਫੈਕਟਰ ਦੋ ਬਣਾ ਉਨਾਹਠ ਜਾਂ ਜਜ਼ੀਆ ਟੈਕਸ, ਜੋ ਕਿ ਪਾਵਰਕਾਮ ਦੇ ਮੁਲਾਜ਼ਮਾਂ ਜੋ ਰਿਟਾਇਰਮੈਂਟ ਦਾ ਕੱਟਿਆ ਜਾਂ ਨਜਾਇਜ਼ ਆ ਬਿਲਕੁਲ, ਉਹਨੂੰ ਬੰਦ ਕਰਾਉਣ ਵਾਸਤੇ, ਜਾਂ ਡੀਏ ਕਿਸ਼ਤਾਂ ਦਾ ਬਕਾਇਆ, ਜਾਂ ਡੀਏ ਦੇਖੋ, ਕੇਂਦਰ ਸਰਕਾਰ ਦਾ ਡੀਏ ਪੰਜਾਹ ਪਰਸੈਂਟ ਆ, ਪਰ ਪੰਜਾਬ ਦੇ ਮੁਲਾਜ਼ਮਾਂ ਦਾ ਡੀਏ ਜੋ ਅਠੱਤੀ ਪਰਸੈਂਟ ਆ, ਬਾਰਾਂ ਪਰਸੈਂਟ ਦਾ ਫਰਕ ਆ। ਚਾਹੇ ਕੋਈ ਮੁਲਾਜ਼ਮ ਦੋ ਹਜ਼ਾਰ ਪੰਦਰਾਂ 'ਚ ਭਰਤੀ ਹੋਇਆ ਜਾਂ ਸੋਲਾਂ 'ਚ ਭਰਤੀ ਹੋਇਆ ਜਾਂ ਹੁਣ ਨਵਾਂ ਭਰਤੀ ਹੋਇਆ, ਇਹ ਮੁੱਖ ਮੰਗ ਆ ਡੀਏ ਦੀ ਜਾਂ ਰਿਟਾਇਰਮੈਂਟ ਸਾਥੀ ਦੋ ਬਣਾ ਉਨਾਹਠ ਦੀ ਮੁੱਖ ਮੰਗ ਆ। ਪਰ ਮੁੱਖ ਮੰਤਰੀ ਭਗਵੰਤ ਮਾਨ ਹਮੇਸ਼ਾ ਹੀ ਟਾਲਮਟੋਲ ਨੀਤੀ ਵਰਤਦਾ, ਜਿਸ ਕਰਕੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਮੁੱਖ ਮੰਤਰੀ ਭਗਵੰਤ ਮਾਨ ਨੇ ਜੇਕਰ ਬਾਈ ਅਗਸਤ ਦੀ ਮੀਟਿੰਗ ਨਾ ਕੀਤੀ ਤਾਂ ਮੁੱਖ ਮੰਤਰੀ ਜਿੱਥੇ ਵੀ ਜਾਊਗਾ ਜਾਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜਿੱਥੇ ਵੀ ਜਾਊਗਾ, ਉਹਨੂੰ ਘੇਰਨ ਦੀ ਤਿਆਰੀ ਕਰ ਲਈ ਆ। ਬਰਨਾਲੇ ਦੇ ਵਿੱਚ, ਚੱਬੇਵਾਲ ਦੇ ਵਿੱਚ ਤੇ ਗਿੱਦੜਬਾਹਾ ਦੇ ਵਿੱਚ ਉਹਨੂੰ ਘੇਰਿਆ ਜਾਊਗਾ। ਧੰਨਵਾਦ ਜੀ। ਭਾਈ ਸਾਰਿਆਂ ਲਈ ਤਾਂ ਮੈਨੂੰ ਲੱਗਦਾ ਮੇਰੇ ਇਕੱਲੇ ਲਈ ਆ।
ਇੱਕ ਇੱਕ ਮਿੰਟ, ਦੋ ਕੁਝ ਸਾਡੇ ਪੁਆਇੰਟ ਹੋਰ ਤੁਸੀਂ।
ਹਾਂ, ਇੱਕ ਬੋਲ, ਤੁਸੀਂ ਬੋਲੋ ਬਸ। ਹਲੋ ਵਿੱਚ ਆਇਓ ਬਸ, ਐਂ ਬੋਲੋ, ਬੋਲੋ ਬੋਲੋ, ਹਾਂ, ਆਵਾਜ਼ ਆਇਓ, ਹਾਂ।
ਮੈਂ ਅਮਰੀਕ ਸਿੰਘ ਮਸੀਤਾ, ਜਨਰਲ ਸਕੱਤਰ, Powercom and Transco Pension Union Punjab. ਅੱਜ ਦੀ ਮੀਟਿੰਗ ਦੇ ਵਿੱਚ ਪੈਨਸ਼ਨਾਂ ਦੇ ਨਾਲ ਜਿਹੜੇ ਪਾਵਰਕਾਮ ਦੇ ਪੈਨਸ਼ਨਾਂ, ਉਹਨਾਂ ਦੀਆਂ ਕਈ ਅਹਿਮ ਮੰਗਾਂ ਨੇ ਜਿਹੜੀਆਂ ਅਸੀਂ ਇਹਨਾਂ ਨੂੰ ਲਿਖ ਕੇ ਦਿੱਤੀਆਂ। ਉਹਨਾਂ ਦੇ ਵਿੱਚੋਂ ਤੇਈ ਸਾਲਾ ਜਿਹੜਾ ਪੰਜਾਬ ਸਰਕਾਰ ਨੇ ਆਪਣੇ ਮੁਲਾਜ਼ਮਾਂ ਨੂੰ ਦੇ ਦਿੱਤਾ ਹੈ, ਸਾਨੂੰ ਇਹ ਦੇ ਨਹੀਂ ਰਹੇ, ਇਹ ਜਿਹੜੇ ਪੈਨਸ਼ਨ ਜਿਹੜੇ ਨਹੀਂ ਦੇ ਰਹੇ। ਇਸੇ ਤਰ੍ਹਾਂ ਹੀ ਪੇ ਬੈਂਡ ਆ, ਪੰਜਾਬ ਸਰਕਾਰ ਨੇ ਮੁਲਾਜ਼ਮਾਂ ਨੂੰ ਦੇ ਦਿੱਤਾ ਹੈ ਤੇ ਬਿਜਲੀ ਬੋਰਡ ਦੇ ਨੇ ਵੀ ਆਪਣੇ ਮੁਲਾਜ਼ਮਾਂ ਨੂੰ ਦੇ ਦਿੱਤਾ, ਪੈਨਸ਼ਨਾਂ ਨੂੰ ਉਹ ਵੀ ਨਹੀਂ ਦੇ ਰਹੇ। ਔਰ ਇਸੇ ਤਰ੍ਹਾਂ ਹੀ ਜਿਹੜਾ ਨਵੀਂ ਡਿਵੈਲਪਮੈਂਟ ਹੋਈ ਹੈ ਕਿ ਜਿਹੜੀ ਕਮਿਊਟ ਪੈਨਸ਼ਨ ਆ, ਉਹ ਸੁ- ਹਾਈ ਕੋਰਟ ਦਾ ਫੈਸਲਾ ਆ ਗਿਆ ਵੀ ਇਹ ਦਸ ਸਾਲ ਦਸ ਸਾਲ ਕਿਸ਼ਤਾਂ ਦੇ ਵਿੱਚ ਕੱਟਣਾ ਹੈ, ਪਰੰਤੂ ਹਰਿਆਣਾ ਗਵਰਨਮੈਂਟ ਨੇ ਸਾਰਿਆਂ ਦਾ ਬੈਨ ਕਰਤਾ ਵੀ ਜਿੰਨਾ ਚਿਰ ਕੋਈ ਫੈਸਲਾ ਨਹੀਂ, ਉਹਨਾਂ ਨੂੰ ਸਟੇ ਕਰ ਦਿੱਤਾ, ਪਰੰਤੂ ਅਜੇ ਸਾਡਾ ਇੱਥੇ ਇਹਨਾਂ ਸਟੇ ਨਹੀਂ ਕੀਤਾ ਹੈਗਾ। ਇਸ ਤੋਂ ਇਲਾਵਾ ਇੱਕ ਹੋਰ ਅਹਿਮ ਮੰਗ ਆ ਕਿ ਸੁਪਰੀਮ ਕੋਰਟ ਦਾ ਫੈਸਲਾ ਵੀ ਇਕੱਤੀ ਬਾਰਾਂ ਪੰਦਰਾਂ ਤੋਂ ਜਿਹੜੇ ਪਹਿਲੇ ਪੈਨਸ਼ਨਰ ਹੈਗੇ ਆ, ਉਹਨਾਂ ਦੀਆਂ ਪੈਨਸ਼ਨਾਂ ਇਕੱਤੀ ਬਾਰਾਂ ਪੰਦਰਾਂ ਤੋਂ ਬਾਅਦ ਜਿਹੜੇ ਪੈਨਸ਼ਨ ਰਿਟਾਇਰ ਹੋਏ ਆ, ਉਹਨਾਂ ਦੇ ਬਰਾਬਰ ਹੋਣਗੀਆਂ। ਇਸ ਕਰਕੇ ਇਸ ਫੈਸਲੇ ਨੂੰ ਵੀ ਪੰਜਾਬ ਪੰਜਾਬ ਦੀ ਸਰਕਾਰ ਨੂੰ ਜਿਹੜਾ ਲਾਗੂ ਜਿਹੜਾ ਕਰਨਾ ਚਾਹੀਦਾ। ਇੱਕ ਹੋਰ ਸਾਡੀ ਜਿਹੜੀ ਪੈਨਸ਼ਨਾਂ ਦੀ ਮੰਗ ਆ ਕਿ ਬੁਢਾਪਾ ਅਲਾਊਂਸ ਸਾਨੂੰ ਪੰਜ ਸਾਲ ਬਾਅਦ ਮਿਲਦਾ ਹੈ, ਉਹ ਬੁਢਾਪਾ ਅਲਾਊਂਸ ਸਾਨੂੰ ਹਰ ਸਾਲ ਇੱਕ ਪਰਸੈਂਟ ਦੇ ਰੂਪ ਦੇ ਵਿੱਚ ਮਿਲਦਾ ਮਿਲੇ, ਕਿਉਂਕਿ ਕਈਆਂ ਦੀ ਡੈਥ ਹੋ ਜਾਂਦੀ ਹੈ, ਚਾਰ ਸਾਲ ਨੂੰ ਡੈਥ ਹੋ ਜਾਂਦੀ ਤੇ ਉਹਨਾਂ ਦਾ ਬਕਾਇਆ ਜਿਹੜਾ ਉਹ ਸਾਰਾ ਰਹਿ ਜਾ ਰਹਿ ਜਾਂਦਾ ਹੈ। ਸੋ ਇਹ ਮੰਗਾਂ ਜਿਹੜੀਆਂ ਐਡੀਸ਼ਨਲ ਹੈ, ਜਿਹੜੀਆਂ ਇਹ ਪੰਜਾਬ ਦੇ ਮੁਲਾਜ਼ਮਾਂ ਤੋਂ ਇਲਾਵਾ ਪ- ਜਿਹੜੀਆਂ ਪਾਵਰਕਾਮ ਦੇ ਪੈਨਸ਼ਨਾਂ ਦੀਆਂ, ਜਿਹੜੀਆਂ ਅਸੀਂ ਇਹਨਾਂ ਨੂੰ ਅਪੀਲ ਕੀਤੀ ਹੈ ਕਿ ਜ- ਜਿਹੜੇ ਕਨਵੀਨਰ, ਕੋ ਕਨਵੀਨਰ ਆ, ਇਹਨੂੰ ਵਿਸ਼ੇਸ਼ ਤੌਰ ਤੇ ਜਿਹੜਾ ਜਦੋਂ ਮੀਟਿੰਗ ਹੁੰਦੀ ਹੈ ਉਦੋਂ ਉਠਾਉਣ।
ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।